ਹਾਂਜੀ ਮਿੱਤਰੋ, ਜਦੋਂ ਮੱਕੀ ਦਾ ਅਚਾਰ ਜਿਹਾ ਪਾਉਣ ਲੱਗਦੇ ਆ, ਤੁਹਾਨੂੰ ਪਤਾ ਮੌਸਮ ਹੁੰਦਾ ਗਿੱਲਾ ਜਿਹਾ ਤੇ ਟੋਚਨਾਂ ਦੀ ਲੋੜ ਬਹੁਤ ਪੈਂਦੀ ਆ, ਤੇ ਜਾਂ ਕਿਸੇ ਵੀਰ ਦਾ ਭਰਤ ਦਾ ਕੰਮ ਆ, ਉਹਨਾਂ ਨੂੰ ਵੀ ਪੈਂਦੀ ਆ। ਤਾਂ ਅੱਜ ਤੁਹਾਡੇ ਵਾਸਤੇ ਮਿੱਤਰੋ ਟੋਚਨ ਲੈ ਕੇ ਆਇਆ, ਜਿਹੜੇ ਜਿਵੇਂ ਕਹਿੰਦੇ ਹੁੰਦੇ ਆ ਤੂੰ ਦੀ ਛਟੀ ਵਾਲਾ ਕੰਮ ਹੀ ਆ, ਨਾ ਟੁੱਟੇ ਨਾ ਖਹਿੜਾ ਸੁੱਟੇ। ਤੇ ਪਹਿਲਾਂ ਲੋਹੇ ਦੇ ਵਰਤਦੇ ਸੀਗੇ, ਜਰ ਜੁਰ ਲੱਗ ਜਾਂਦੀ ਸੀ ਨਾ, ਚੱਕਣ ਦੇ ਵਿੱਚ ਬਹੁਤ ਦਿੱਕਤ ਆਉਂਦੀ ਸੀ। ਤੇ ਨੇੜੇ ਆ ਜਾ, ਹੁਣ ਟੋਚਨ ਦਿਖਾਉਣੇ ਆ ਤੁਹਾਨੂੰ ਮਿੱਤਰੋ। ਤੇ ਆਹ ਦੇਖੋ, ਨਾ ਤਾਂ ਹਲਕੇ ਨੇ, ਮਜ਼ਬੂਤ ਨੇ, ਮਜ਼ਬੂਤੀ ਪੂਰੀ ਫੁੱਲ ਆ। ਬਰਨਾਲੇ ਦੇ ਵਿੱਚ ਤੁਹਾਨੂੰ ਮਿਲ ਜਾਣਗੇ। ਜੇ ਤੁਸੀਂ ਕਹਿੰਦੇ ਹੋ ਵੀ ਇਹ ਤੋਂ ਥੋੜਾ ਜਿਹਾ ਹਲਕਾ ਚਾਹੀਦਾ, ਹਲਕਾ ਵੀ ਮਿਲ ਜੂ, ਵੱਡਾ ਵੀ ਮਿਲ ਜੂ, ਇਹਦੇ ਨਾਲ ਚਾਹੇ ਟਰੱਕ ਖਿੱਚ ਲਿਓ। ਤੇ ਜੇ ਕਿਸੇ ਵੀਰ ਨੇ ਲਾਸਾਂ ਲੈਣੀਆਂ, ਰੱਸੇ ਰੱਸੀਆਂ, ਜਿਹੜੇ ਕੁਛ ਮਰਜ਼ੀ ਲੈਣਾ, ਜਾਂ ਕਿਸੇ ਵੀਰ ਦਾ ਗੰਨੇ ਵਾਲਾ ਕੰਮ ਆ, ਗੰਨੇ ਦੀਆਂ ਟਰਾਲੀਆਂ ਬੰਨ੍ਹਣ ਵਾਸਤੇ ਮਜ਼ਬੂਤ ਰੱਸੇ ਦੀ ਲੋੜ ਪੈਂਦੀ ਆ, ਆਹ ਚੀਜ਼ ਲੈ ਜਾਓ ਮਿੱਤਰੋ। ਜਮਾਂ ਕਿ ਜਿਵੇਂ ਕਹਦੀਏ ਮਜ਼ਬੂਤੀ ਵਾਲਾ ਕੰਮ ਆ, ਲਾਈਫ ਟਾਈਮ ਵਾਲਾ ਕੰਮ ਹੀ ਆ। ਪੰਜਾਬ ਢੂਲਾ ਸਟੋਰ ਤੇ ਮਿੱਤਰੋ ਤੁਹਾਨੂੰ ਕਿਸਾਨੀ ਵਾਲਾ ਤੇ ਡਰਾਈਵਰ ਵੀਰ ਵਾਲਾ ਹਰੇਕ ਲੋੜੀ ਦਾ ਸਮਾਨ ਮਿਲ ਜੂਗਾ। ਨੰਬਰ ਵੀਰਾਂ ਦਾ ਸਕਰੀਨ ਤੇ ਚੱਲੀ ਜਾਂਦਾ। ਬਰਨਾਲੇ ਸ਼ਹਿਰ ਦੇ ਵਿੱਚ ਖੜੇ ਆ ਜੀ, ਤਰਕਸ਼ੀਲ ਚੌਂਕ ਦੇ ਨੇੜੇ, ਟਰੈਕਟਰ ਮੰਡੀ ਦੇ ਬਿਲਕੁਲ ਸਾਹਮਣੇ, ਤੇ ਉੱਥੇ ਆ ਕੇ ਪੁੱਛ ਲਿਓ ਪੰਜਾਬ ਢੂਲਾ ਸਟੋਰ। ਬਾਕੀ ਕੰਟੈਕਟ ਨੰਬਰ ਆਪਾਂ ਉੱਪਰ ਦੇਤਾ, ਗੱਲਬਾਤ ਕਰਕੇ ਮਿੱਤਰੋ ਚਾਹੇ ਟੋਚਨ ਲੈ ਜਾਓ, ਚਾਹੇ ਕੋਈ ਲਾਸ ਰੱਸਾ ਕੁਝ ਵੀ ਲੈ ਕੇ ਜਾਣਾ ਤਾਂ ਨੰਬਰ ਲਾ ਲਿਓ। ਵੀਡੀਓ ਚੰਗੀ ਲੱਗੀ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ ਜੀ।